ਸਤਿ ਸ਼੍ਰੀ ਅਕਾਲ ਜੀ। ਟਾਈਮ ਇੱਥੇ ਹੋ ਗਿਆ ਚਾਰ ਚਾਲੀ। ਕੰਪਨੀ 'ਚ ਮੈਂ ਰੁਕ ਗਿਆ ਉਹਦਾ ਚੌਵੀ ਘੰਟੇ ਰੈਸਟ ਪੂਰੀ ਕਰਕੇ ਇੱਥੇ ਦੇ ਲੋਡ ਕਰਨ ਜਾਣਾ ਸਤਾਰਾਂ ਕਿਲੋਮੀਟਰ ਦੂਰ। ਜੁੜੇ ਰਹੋ ਮੇਰੇ ਸਫ਼ਰਾਂ ਨਾਲ, ਬਹੁਤ ਬਹੁਤ ਧੰਨਵਾਦ। ਇਹ ਇੱਥੇ ਸਵੇਰ ਦਾ ਮਾਹੌਲ, ਪੰਜ ਵਜੇ ਪੰਜ ਮਿੰਟ ਹੋਏ। ਮੈਂ ਵਰਕਆਊਟ ਕਰਨਾ। ਇਹ ਮੇਰੇ ਚੌਵੀ ਘੰਟੇ ਹੋਣੇ ਨੂੰ ਚਾਰ ਘੰਟੇ ਪਏ। ਆਪਣਾ ਚੌਵੀ ਘੰਟੇ ਰੈਸਟ ਹੋਣੇ ਵਾਲੀ ਆ, ਅੱਠ ਮਿੰਟ ਰਹਿ ਗਏ। ਇੱਥੇ ਕਿਲੋਮੀਟਰ ਹੈ, ਉੱਥੇ ਲੋਡਿੰਗ ਕਰਨ ਜਾਣਾ। ਬਾਰਿਸ਼ ਲੱਗੀ ਵੀ। ਜੁੜੇ ਰਹੋ ਮੇਰੇ ਸਫ਼ਰਾਂ, ਦਿਖਾਵਾਂਗੇ ਤੁਹਾਨੂੰ ਅਗਲਾ ਮਾਹੌਲ। ਠੰਡ ਹੋ ਗਈ ਵਾਧੂ, ਹੀਟਰ ਲਾਣਾ ਪਿਆ ਮੈਨੂੰ ਅੱਜ, ਨਹੀਂ ਮੈਂ ਹੀਟਰ ਨਹੀਂ ਲਾਉਂਦਾ ਤਾਂ। ਆਪਾਂ ਚੱਲੇ ਲੋਡ ਕਰਨ, ਸ਼ਿਫਟ ਕਰਤੀ ਸਟਾਰਟ। ਟਾਈਮ ਇੱਥੇ ਨੌ ਵੱਜ ਕੇ ਦਸ ਮਿੰਟ ਹੋਏ।
In one hundred fifty meters, turn right onto Straitsvägen.
ਸਤਾਰਾਂ kilometre ਹੈ ਇੱਥੇ ਦੇ। ਇੱਧਰ ਪਾਰਕਿੰਗ 'ਚ ਖੜੇ ਹੋਏ ਤੇ ਇੱਧਰ ਪਿੰਡ ਆ। ਮੌਸਮ ਦੀਆਂ ਤਾਂ ਕਿਆ ਬਾਤਾਂ। ਇੱਧਰ ਖੜੇ ਹੋਏ ਘੋੜੇ।
ਰਾਤ ਨੀਂਦ ਬਹੁਤ ਵਧੀਆ ਆਈ, ਸ਼ਾਂਤੀ, ਕੋਈ ਰੌਲਾ ਰੱਪਾ ਨਹੀਂ। ਮੈਂ ਲੱਗਦਾ ਉੱਥੇ ਇਕੱਲਾ ਹੀ ਤਾ ਪਾਰਕਿੰਗ 'ਚ ਸੁੱਤਾ ਵਾ। ਆਂਟੀ ਬਾਰਿਸ਼ 'ਚ ਕੁੱਤੇ ਨੂੰ ਕਰਾਇਆ ਕਰਦੀ ਸੈਰ। Sweden ਦੇ ਹੈਗੇ ਪਿੰਡ ਸ਼ਾਂਤ। ਬਾਰਿਸ਼ ਪੂਰੇ ਜ਼ੋਰਾਂ ਸ਼ੋਰਾਂ ਨਾਲ ਲੱਗੀ ਵੇ। ਜਾਨੂੰ ਕਈ ਵੇਲੇ ਕੈਮਰਾ ਖੋਲ੍ਹੀ ਤੇ ਜਾਨੂੰ ਚੀਜ਼ ਲੰਘ ਜਾਂਦੀ, ਦਿਲ ਤਾਂ ਕਰਦਾ ਇਹਦੀ ਵੀਡੀਓ ਬਣਾ ਲਈਏ, ਇਹਦੀ ਬਣਾ ਲਈਏ, ਜਾਨੂੰ ਵੀਡੀਓ ਬਹੁਤ ਲੰਬੀ ਹੋ ਜਾਂਦੀ। ਮੈਂ ਇੱਥੇ ਪਹਿਲਾਂ ਵੀ ਲੋਡ ਕਰਨ ਆਇਆ ਤਾ ਇਹ ਕੰਪਨੀ 'ਚ, ਉਸ ਦਿਨ ਵੀ ਬਾਰਿਸ਼ ਲੱਗੀ ਤੀ ਬਹੁਤ, ਅੱਜ ਵੀ ਬਾਰਿਸ਼ ਲੱਗੀ ਵੀ। ਗਿਆਨ ਗੂਨ ਵੰਡਣ ਮੇਰੇ ਕੋਲ ਕੁਛ ਨਹੀਂ ਹੈਗਾ, ਨਾ ਮੈਨੂੰ ਇੱਦਾਂ ਦਾ ਚਵਲਾਂ ਚੁਵਲਾਂ ਮਾਰਨੀਆਂ ਆਉਂਦੀਆਂ। ਜੋ ਹੈ ਬਸ ਇਹੀ ਹੈ ਦਿਖਾਣੇ ਵਾਲਾ ਹੀ। ਜੇ ਵਧੀਆ ਲੱਗਦਾ ਤਾਂ ਕਮੈਂਟ ਸ਼ੇਅਰ ਜ਼ਰੂਰ ਕਰਦਿਆ ਕਰੋ।
In four hundred meters, turn right onto Gustavsborgsvägen.
ਮੈਂ ਪਹਿਲੇ ਪਹਿਲੇ ਵੀਡੀਓ 'ਚ ਕਿਹਾ, ਨਾ ਝੂਠ ਬੋਲ ਹੁੰਦਾ, ਨਾ ਚਵਲਾਂ ਚੁਵਲਾਂ ਵੱਧਦੀਆਂ, ਜੋ ਹੈ ਬਸ ਜਿੰਨੇ ਜੋਗੇ ਹੈਗੇ ਉਹੀ ਹੈ।
Turn right onto Gustavsborgsvägen.
In eight hundred meters, turn right onto Bruksvägen.
ਪੰਜ ਦਸ ਮਿੰਟ ਆਪਣੇ ਭਰਾ ਨੂੰ ਕੱਢ ਦਿਆ ਕਰੋ, ਲਾਈਕ ਕਮੈਂਟ ਕਰ ਦਿਆ ਕਰੋ, ਤਾਂ ਤੁਹਾਡਾ ਬਹੁਤ ਬਹੁਤ ਧੰਨਵਾਦ। ਆਪਾਂ ਤਾਂ ਇਹੀ ਚੀਜ਼ਾਂ ਦਿਖਾ ਸਕਦੇ ਤੁਹਾਨੂੰ, ਐਵੇਂ ਮਾਰੀ ਉਹ ਝੂਠ ਤੂਫਾਨ, ਉਹਦਾ ਮਜ਼ਾ ਵੀ ਨਹੀਂ ਆਉਂਦਾ। ਜੋ ਸੱਚ ਆ ਉਹੀ ਦੱਸੋ ਬਸ। ਜੇ ਕੋਈ ਜਾਣਕਾਰੀ ਹੋਊਗੀ ਤਾਂ ਜ਼ਰੂਰ ਸ਼ੇਅਰ ਕਰਾਂਗੇ। ਇੱਧਰ ਮੇਰਾ
Take the next right, then your destination will be on the left.
ਇੱਧਰ ਟਰੱਕ ਲੋਡ ਹੋਣਾ, ਇੱਧਰ ਆਫਿਸ ਗਾ। ਇੱਥੇ ਤੇ ਪਹਿਲਾਂ ਰੈਫਰੈਂਸ ਨੰਬਰ ਦੇ ਗਿਆ, ਉਹ ਲੈ ਆਉਣੇ, ਉਹ ਪਾਰਕਿੰਗ 'ਚ ਲਾਉਣੀ ਪੈਣੀ ਗੱਡੀ ਅਤੇ ਫਿਰ loading ਨੂੰ ਜਾ ਆਉਣਾ।
five hundred meters, turn right onto Skrivarevägen. Your destination is on the left.
ਆਪਾਂ ਚੱਲੇ ਆਫਿਸ 'ਚ, ਉੱਥੇ ਰੈਫਰੈਂਸ ਨੰਬਰ ਦੇਗਾ। ਉੱਥੇ ਫਰੂਟ ਪਏ ਬੰਦੇ, ਚੱਕ ਕੇ ਖਾ ਲਓ, ਖਾਣੇ ਰੱਖੇ ਬੰਦੇ।
Mamă, Codric, garanter.
ਇਹ ਮਸ਼ੀਨ ਲੱਗੀ ਵੀ, ਇਹ 'ਚ ਰੈਫਰੈਂਸ ਨੰਬਰ ਭਰਨਾ ਹੁੰਦਾ। ਇਹ ਫੁੱਲ ਬਹੁਤ ਸੋਹਣੇ ਲੱਗੇ। ਆਪਾਂ ਨੂੰ ਮਿਲ ਗਿਆ ਲੋਡ ਦਾ ਨੰਬਰ, ਚੱਲੇ ਲੋਡ ਕਰਨ। ਇਹ ਗੇਟ ਕੋ ਮਸ਼ੀਨ ਲੱਗੀ, ਉੱਥੇ ਦਿੱਤਾ ਵਾ ਉਹ ਸਕੈਨਰ ਜਿਹਾ, ਉਹ ਲਾਉਣਾ ਤੇ ਗੇਟ ਖੁੱਲ੍ਹ ਜਾਣਾ। ਇਹ ਮੈਪ ਜਿਹਾ ਹੈਗਾ, ਇਹ ਵੀ ਉਹਨੂੰ ਲੈਂਡਮਾਰਕ ਦੱਸਤਾ ਵੀ ਕਿੱਧਰ ਜਾਣਾ। ਮੈਂ ਜਾਣਾ ਪੰਜ ਸੌ ਇਕਾਹਠ ਨੰਬਰ ਬਿਲਡਿੰਗ, ਉੱਧਰ ਲੋਡ ਕਰਨਾ ਟਰੱਕ। ਲੋਡਿੰਗ ਹੋ ਗਈ ਸਟਾਰਟ। ਫਰਾਂਸ ਦਾ ਲੋਡ ਹੈ, ਫਰਾਂਸ ਨੂੰ ਜਾਣਾ। ਲੋਡਿੰਗ ਚੱਲ ਰਹੀ ਹੈ। ਮੈਂ ਬੈਲਟਾਂ ਪਾਇਆ ਕਰਦਾ, ਬਾਅਦ ਚ ਬੈਲਟਾਂ ਟਾਈਟ ਕਰਨੀਆਂ। ਪੂਰਾ ਭਿੱਜ ਗਿਆ ਮੈਂ ਨਾ, ਬਾਰਿਸ਼ 'ਚ ਲੱਗਿਆ ਬੈਲਟਾਂ ਮਾਰਨ, ਬਾਰਿਸ਼ ਲੱਗੀ ਵੀ। ਇੱਦਾਂ ਵੀ ਕਦੇ ਕਦੇ ਕਰਨਾ ਪੈ ਜਾਂਦਾ।
ਪੇਪਰ ਆਪਾਂ ਨੂੰ ਮਿਲ ਗਏ, ਭਿੱਜ ਗਏ ਪੂਰੇ, ਉੱਧਰ ਪਾਤੇ ਸੁੱਕਣੇ। ਇਹ ਉੱਥੇ ਦੇ ਬਨਾਨਾ ਨਾਲੇ ਐਪਲ ਲਿਆ ਦਾ ਖਾਣੇ ਨੂੰ। ਤੇ ਹੁਣ ਮੈਂ ਚੱਲਿਆ ਪੋਰਟ ਨੂੰ ਤੇ ਫਰਾਂਸ ਦਾ ਲੋਡ ਹੈ। ਤੇ ਜੁੜੇ ਰਹੋ ਮੇਰੇ ਸਫਰਾਂ ਨਾਲ। ਤੁਹਾਡਾ ਬਹੁਤ ਬਹੁਤ ਧੰਨਵਾਦ। ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ, ਕਮੈਂਟ ਕਰਕੇ ਸੁਝਾਅ ਦਿਆ ਕਰੋ। ਆਪਾਂ ਚੱਲੇ ਸੀ ਪੋਰਟ ਤੇ ਇੱਕ ਸੌ ਚਾਲੀ ਕਿਲੋਮੀਟਰ, ਦੋ ਘੰਟੇ ਲੱਗਣੇ। ਸ਼ਿਪ ਦੇਖਦੇ ਹਾਂ ਚਾਰ ਵਜੇ ਤੱਕ ਹੈ, ਰਾਤ ਨੂੰ ਦਸ ਵਜੇ ਦਾ, ਹਜੇ ਕਨਫਰਮ ਨਹੀਂ ਹੈਗਾ। ਬਾਕੀ ਉੱਥੇ ਜਾ ਕੇ ਲੱਗਣਾ ਪਤਾ। ਉਧਰ ਆਫਿਸ ਦਾ। ਹੁਣ ਆਪਾਂ ਚੱਲੇ ਆਪਣੀ ਲੋਕੇਸ਼ਨ ਵੱਲ। ਇਹ ਚੀਜ਼ਾਂ ਦਾ ਮੁੱਲ ਪਾ ਦਿਆ ਕਰੋ ਕਮੈਂਟ, ਸ਼ੇਅਰ, ਲਾਈਕ ਕਰਕੇ। ਇਹ ਦੇਖੋ ਬੋਤਲ ਕਿੱਡੀ ਬੜੀ ਹੈ। ਇਹ ਗਰੋਸਲੀ ਹੈ ਮਾਰਕੀਟ। ਇੱਦਾਂ ਦੀਆਂ ਚੀਜ਼ਾਂ ਤੁਹਾਨੂੰ ਕਿਸੇ ਨੇ ਨਹੀਂ ਦਿਖਾਣੀਆਂ। ਉਹ ਸਾਹਮਣੇ ਚਰਚ ਹੈ, ਪਿੰਡ ਦਾ ਇਹ।
ਆਪਾਂ ਪਹੁੰਚ ਗਏ ਪੋਰਟ ਪਰ, ਜਾ ਕੇ ਲੈਂਦੇ ਆ ਟਿਕਟ। ਟਾਈਮ ਇੱਥੇ ਇੱਕ ਵਜ ਚੱਲਿਆ, ਚਾਰ ਵਜੇ ਮੇਰਾ ਸ਼ਿਪ ਹੈ। ਜਿਹੜੇ ਲਾਈਕ ਕਰਦੇ, ਕਮੈਂਟ ਕਰਦੇ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਬਾਕੀਆਂ ਨੂੰ ਰਿਕੁਐਸਟ ਇਹ ਆ ਵੀ ਕਰਦੇ ਕਰੋ ਲਾਈਕ, ਕਮੈਂਟ, ਸ਼ੇਅਰ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਆਪਾਂ ਪੋਰਟ 'ਤੇ ਪਹੁੰਚ ਗਏ, ਟਿਕਟ ਲੈਣ ਚੱਲਿਆ ਮੈਂ, ਦੇਖਦੇ ਹਾਂ ਮਿਲ ਗਈ। ਇੱਦਾਂ ਮਸ਼ੀਨਾਂ ਲੱਗੀਆਂ ਵਾ, ਲੈਂਗੁਏਜ ਸੈੱਟ ਕਰ ਲਓ, ਟਰੱਕ ਨੰਬਰ ਭਰੋ, ਟਰੇਲਾ ਨੰਬਰ ਭਰੋ, ਕੰਪਨੀ ਨੇਮ ਭਰੋ।
Hello. I have same problem. <laughs> I want new water, please.
Machine ਚੋਂ ਇਹ ਟਿਕਟ ਨਿਕਲ ਜਾਂਦੀ, ਇਹ ਫਿਰ ਉੱਥੇ ਦੇਣੀ, ਉੱਥੇ ਉਹਨੇ ਟਿਕਟ ਦੇ ਦੇਣੀ। Thank you, Bye.
Bye.
ਇੱਦਾਂ ਟਿਕਟ ਲੈ ਕੇ ਬਾ ਫਿਰ ਅੰਦਰ ਐਂਟਰ ਹੋ ਗਿਆ, ਪਾਰਕਿੰਗ 'ਚ ਖੜ੍ਹ ਜਾਣਾ। ਚਾਰ ਵਜੇ ਸ਼ਿਪ ਹੈ। ਆਪਣਾ ਟਰਮੀਨੇਟ ਹੈਗਾ ਜੀ, ਜੀ 'ਚ ਜਾਣਾ, ਉੱਥੇ ਪਾਰਕਿੰਗ ਲਾ ਦੇਣਾ ਟਰੱਕ। ਇਹ ਆ ਗਿਆ ਆਪਣਾ ਜੀ ਜੀ। ਇੱਦਾਂ ਕਾਰਟ ਲਾ ਗਿਆ, ਉੱਧਰ ਗੇਟ ਚੱਕ ਲੈਣਾ।
ਆਪਾਂ ਲਾ ਦਈਏ ਤਿੰਨ ਨੰਬਰ ਲਾਈਨ 'ਚ। ਮੈਂ ਪਹੁੰਚ ਗਿਆ ਪਾਰਕਿੰਗ 'ਚ ਤੇ ਇਹ ਬਲੌਗ ਦੀ ਇੱਥੇ ਸਮਾਪਤੀ ਹੈ। ਤੇ ਹੁਣ ਮੈਂ ਬਣਾਉਣੀ ਸਬਜ਼ੀ, ਸਾਗ ਨੂੰ ਲਾਉਣਾ ਤੜਕਾ, ਰੋਟੀ ਪਾਣੀ ਛਕਣਾ। ਹਜੇ ਹੈਗੇ ਦੋ ਤਿੰਨ ਘੰਟੇ ਹੈਗੇ ਆ। ਤੇ ਬਾਕੀ ਅਗਲੇ ਬਲੌਗ 'ਚ ਨਾ ਨੀਂਦ ਤਾਂ ਆਉਣੀ ਨਹੀਂ ਹੈਗੀ। ਰਾਤ ਨੂੰ ਮੈਂ ਦੋ ਵਜੇ ਪਹੁੰਚ ਜਾਣਾ ਜਰਮਨ ਤੇ ਮੈਂ ਸ਼ਿਪ ਦੀ ਸਾਰੀ ਵੀਡੀਓ ਬਣਾਊਂਗਾ, ਸਾਰੇ ਪਾਸੇ ਘੁੰਮੂੰਗਾ, ਉਹ ਦਿਖਾਊਂਗਾ ਅਗਲੇ ਬਲੌਗ 'ਚ। ਤੇ ਜਿਹੜੇ ਕਮੈਂਟ ਲਾਈਕ ਕਰਦੇ ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਬਾਕੀਆਂ ਨੂੰ ਰਿਕੁਐਸਟ ਹੈ, ਕਰ ਦਿਆ ਕਰੋ, ਮਿਹਨਤ ਦਾ ਮੁੱਲ ਪਾ ਦਿਆ ਕਰੋ। ਤੇ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਾਗ ਆਪਣਾ ਬਣ ਕੇ ਹੋ ਗਿਆ ਰੈਡੀ, ਰੋਟੀ ਖਾਣ ਲੱਗਿਆ ਮੈਂ। ਤੇ ਹਜੇ ਇੱਥੇ ਦੋ ਵੱਜਣੇ, ਚਾਰ ਵਜੇ ਸ਼ਿਪ ਹੈ। ਤੇ ਬਾਕੀ ਤੁਹਾਨੂੰ ਅਗਲਾ ਮਾਹੌਲ ਦਿਖਾਵਾਂਗੇ ਸ਼ਿਪ ਦਾ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।